ਸੀ ਲੈ ਕੇ ਨਵਾਬੀ ਆਏ ਤੇ ਉਹਨਾਂ ਨੇ ਪ੍ਰਵਾਨ ਨਹੀਂ ਸੀ ਕੀਤੀ। ਫਿਰ ਸਿਆਣੇ ਸਿੰਘਾਂ ਨੇ ਗੁਰਮਤਾ ਕੀਤਾ, ਤੁਹਾਡੇ ਘਰ ਦੇ ਵਿੱਚ ਜਿਹੜੀ ਨਵਾਬੀ ਆਈ ਹੈ ਤੇ ਆਪਾਂ ਜਿਹੜੀ ਹੈ ਇਹ ਨਵਾਬੀ ਨੂੰ ਪ੍ਰਵਾਨ ਕਰੀਏ। ਉਦੋਂ ਨਵਾਬ ਕਪੂਰ ਸਿੰਘ ਜੀ ਹੋਰਾਂ ਨੂੰ ਜਿਹੜੀ ਉਹ ਨਵਾਬੀ ਬਖਸ਼ਿਸ਼ ਕੀਤੀ, ਪਰ ਉਹਨਾਂ ਨੇ ਬਚਨ ਕੀਤਾ ਸੀ, ਮੈਂ ਨਾਲ ਜਿਹੜੀ ਝਾੜੂ ਦੀ, ਲਦੈੜੇ ਦੀ, ਪੱਖੇ ਦੀ ਸੇਵਾ ਵੀ ਮੈਂ ਇਹ ਨਹੀਂ ਛੱਡਣੀ। ਸੋ ਨਵਾਬ ਕਪੂਰ ਸਿੰਘ ਜੀ ਹੋਰਾਂ ਨੂੰ ਉਹ ਨਵਾਬੀ ਬਖਸ਼ਿਸ਼ ਕੀਤੀ ਤੇ ਨਾਲ ਹੀ ਜਦੋਂ ਉਹਨਾਂ ਨੇ 12 ਮਿਸਲਾਂ, ਪੰਜ ਤਰਨੇ ਦਲ ਕਾਇਮ ਕੀਤੇ, ਉਹਨਾਂ ਤੋਂ ਬਾਅਦ ਜਿਹੜੇ ਆ ਬੁੱਢਾ ਦਲ ਦੇ ਚੌਥੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਬਣੇ, ਜਿਨ੍ਹਾਂ ਦੀ ਜਥੇਦਾਰੀ ਵੇਲੇ ਚੌਥੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਬਣੇ। ਉਹਨਾਂ ਦੀ ਜਥੇਦਾਰੀ ਦੇ ਵਿੱਚ ਹੀ ਜਿੱਥੇ ਬਹੁਤ ਵੱਡੀਆਂ ਮੱਲਾਂ ਮਾਰੀਆਂ, ਦਿੱਲੀ ਦੇ ਵਿੱਚ 19 ਵਾਰੀ ਦਿੱਲੀ ਫਤਿਹ ਕੀਤੀ, ਇੱਕ ਵਾਰੀ ਨਵਾਬ ਕਪੂਰ ਸਿੰਘ ਜੀ ਨੇ ਤੇ ਜਿਹੜੀ 18 ਵਾਰੀ ਜਿਹੜੀ ਹੈ ਉਹ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ ਫਤਿਹ ਕੀਤੀ।
ਹਨੂਮਾਨ ਸਿੰਘ ਦੇਖ ਚੜ੍ਹ ਆਏ ਜੰਗ, ਬਾਬੇ ਹਨੂਮਾਨ ਸਿੰਘ ਦੇਖ ਚੜ੍ਹ।